ਕਲਰ ਤਾਂ ਤੁਸੀਂ ਕਰਵਾਉਂਦੇ ਹੀ ਨਹੀਂ, ਉਹ ਤਾਂ ਜਿਵੇਂ ਕਿਸਾਨ ਦੇ ਘਰੋਂ ਆ ਗਿਆ ਉਦਾਂ ਹੀ ਸੇਲ ਕਰ ਦਿੰਦੇ ਹੋ।
ਨਾ ਜਮਾ ਵੀ ਨਹੀਂ ਬਾਈ। ਰੰਗ ਦਾ ਤਾਂ ਬਾਈ ਜੇ ਕਿਤੇ ਮਤਲਬ ਕਿ ਚਲੋ ਬੰਦਾ ਕੋਈ ਸਾਬਤ ਕਰ ਦੇਵੇ ਇੱਥੇ ਰੰਗ ਹੋਇਆ ਵਾ, ਤਾਂ ਟਰੈਕਟਰ ਬਿਨਾਂ ਪੈਸਿਆਂ ਤੋਂ ਦੇ ਦੂੰਗਾ।
ਹਾਂ, ਓਕੇ, ਠੀਕ ਆ।
ਹਾਂ, ਬਾਕੀ ਤੁਸੀਂ ਦਿਖਾ ਦਿਓ ਕਿਸੇ ਟਰੈਕਟਰ ਨੂੰ ਕੱਪੜਾ ਵੱਜਿਆ ਵਾ ਜਾਂ ਪਾਲਸ ਵੱਜੀ ਹੋਈ ਆ।
ਹਾਂ, ਮਤਲਬ ਬਾਕੀ ਵੱਡੀ ਗੱਲ ਇਹ ਵੀ ਇਹ ਬਾਈ ਹੋਰਾਂ ਕੋਲੇ ਯਾਰ ਸਮਾਂ ਹੀ ਨਹੀਂ। ਇਹ ਕਹਿੰਦੇ ਬਾਈ ਸਾਡੇ ਲਵੇ ਸਮਾਂ ਨਹੀਂ ਵੀ ਅਸੀਂ ਸਾਫ਼ ਕਰ ਕਰ ਖੜਾਈਏ, ਹਨਾ।
ਹਾਂਜੀ,
ਇਹ ਹੈਗਾ 2005 ਮਾਡਲ। ਧਰਮੇ ਕੈਮਰਾ ਮਾਰ ਕੇ ਨਾ ਇੱਧਰ, ਸਾਰਾ ਓਰੀਜਨਲ ਵਾਲਾ ਟਰੈਕਟਰ ਆ, ਮਹਿੰਦਰਾ 575 2005 ਮਾਡਲ ਆ ਬਾਈ।
ਇਹ ਵੀ ਆਲ ਓਰੀਜਨਲ ਹੈ ਜੀ। ਹਾਂਜੀ, 5 ਮਾਡਲ ਹੈ ਜੀ,
ਟਾਇਰਾਂ ਦੀ ਕੰਡੀਸ਼ਨ ਗੱਲ ਕਰ ਲਓ ਸੱਜਣੋ, ਘੈਂਟ ਪਈ ਆ, ਹਨਾ।
ਅੱਧੇ ਕੁ ਟਾਇਰ ਹੈ ਜੀ।
ਅੱਧੇ ਕੁ ਟਾਇਰ ਪਏ ਆ ਤੇ ਮਗਰਲੇ ਤਾਂ ਅੱਧਿਆਂ ਤੋਂ ਵੱਧ ਪਏ ਆ ਬਾਈ।
ਹਾਂਜੀ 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 ਹਾਂਜੀ
ਆਹ ਸਿਸਟਮ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਤੇ ਛਤਰੀ ਵੀ ਘੈਂਟ ਲੱਗੀ ਹੋਈ ਹੈ।
ਹਾਂਜੀ। ਆਪਾਂ ਤਾਂ ਵੀਰੇ ਟਾਇਰ ਪੰਜ ਪੈਸੇ ਘੱਟੇ ਦੱਸਦੇ ਹੁੰਦੇ ਆ।
ਓਕੇ, ਤੁਸੀਂ ਮਤਲਬ ਵੱਧ ਨਹੀਂ ਦੱਸਦੇ, ਘਟਾ ਕੇ ਗੱਲ ਕਰਦੇ ਹੋ।
ਹਾਂ, ਘੱਟ ਕੇ ਤੇ ਦੱਸਣੇ ਆ।
ਲਾਈਟਾਂ ਲੂਟਾਂ ਪੂਰੀਆਂ ਘੈਂਟ ਲੱਗੀਆਂ ਹੋਈਆਂ ਨੇ ਨਾ।
ਹਾਂ,
ਤੇ ਬਾਈ ਇਹਦੀ ਕੀ ਡਿਮਾਂਡ ਹੈ? ਨੰਬਰ ਇਹਦਾ ਵੀ ਪੰਜਾਬ ਦਾ ਚ, ਕਾਲੇ ਢਿੱਡ ਦੇ ਵਿੱਚ ਚਾਹੇ 5310 ਆ ਗਿਆ, ਚਾਹੇ 5103 ਆ ਗਿਆ, ਇਹ ਕਾਮਯਾਬ ਬੜੇ ਮੰਨੇ ਆ ਕਿਸਾਨਾਂ ਨੇ।
ਪੰਜਾਬ ਨੰਬਰ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਇਹਦੇ ਵੀਰੇ ਕਾਮਯਾਬ ਇਦਾਂ ਇਹਦੀ ਟਰੈਕਟਰ ਦੀ ਜਿੰਨਾ ਵੀ ਇਹਦਾ ਪਾਰਟ ਆਉਂਦਾ ਸੀਗਾ ਇੰਜਣ, ਇਹ ਆਪਣੇ ਸਿਰਫ ਇੰਡੀਆ ਵਿੱਚ ਆ ਕੇ ਟਰੈਕਟਰ ਅਸੈਂਬਲ ਹੁੰਦਾ ਸੀਗਾ।
ਓਕੇ,
ਇਹ ਟਰੈਕਟਰ ਬਾਹਰੋਂ ਆਉਂਦਾ ਸੀ, ਇਹ ਟਰੈਕਟਰ ਆਪਣੇ ਇੰਡੀਆ ਵਿੱਚ ਸਿਰਫ ਆ ਕੇ ਅਸੈਂਬਲ ਹੋਏ ਆ, ਤਾਂ ਕਰਕੇ ਟਰੈਕਟਰ ਵੱਧ ਕਾਮਯਾਬ ਹੋਏ ਨੇ। ਇਹਨਾਂ ਦਾ ਡੀਜ਼ਲ ਖਰਚਾ ਵੀ ਘੱਟ ਹੈ ਵੀਰ ਜੀ।
ਠੀਕ ਆ, ਠੀਕ ਆ। ਓਕੇ,
ਬਿਲਕੁਲ ਜਾਇਜ਼ ਰੇਟ ਹੈ ਇਹਦਾ, 2,20,000 ਡਿਮਾਂਡ ਕਰਦੇ ਹਾਂ ਆਪਾਂ 6 ਮਾਡਲ ਦੀ।
2 ਲੱਖ ਤੇ 20 ਹਜ਼ਾਰ।
ਜੇ ਆਪਾਂ ਗੱਲ ਕਰੀਏ 735 ਜਾਂ ਮਹਿੰਦਰਾ ਵੀ ਨਹੀਂ ਆਉਂਦਾ ਇਸ ਰੇਟ ਦੇ ਵਿੱਚ।
ਹਾਂ, ਹੁਣ ਦੇ ਦਈਏ ਕਿੰਨੇ ਦਾ ਆਪਾਂ ਇਹਨੂੰ, ਐਂ ਦੱਸਿਓ।
ਇਹ ਲਾਸਟ ਆਪਾਂ 2 ਲੱਖ ਦਾ ਟਰੈਕਟਰ ਦੇ ਦੂੰਗਾ, ਲਾਸਟ ਰੇਟ ਆ ਜੀ 2।
2 ਲੱਖ ਦਾ ਚੱਕ ਲਿਓ ਮਿੱਤਰੋ ਕਰਾਂ। ਹਾਂ, ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਨਾ ਸ਼ਹਿਰ ਪਹੁੰਚ ਗਏ ਆਪਾਂ ਰੋਪੜ ਦੇ ਵਿੱਚ। ਤੁਸੀਂ ਮੋਟਰਸਾਈਕਲਾਂ ਦੇ ਰੇਟ ਪਹਿਲਾਂ ਪਤਾ ਕਰ ਲਿਓ, ਉਹਨਾਂ ਤੋਂ ਵੀ ਸਸਤੇ ਟਰੈਕਟਰ ਤੁਹਾਨੂੰ ਅੱਜ ਦਿਖਾਵਾਂਗੇ। ਗਰੰਟੀ ਵੀ ਵਧੀਆ ਹੋਊਗੀ। ਗਰੰਟੀ ਪਰ ਇਸ ਗੱਲ ਦੀ ਹੈ, ਇੱਥੇ ਤੁਸੀਂ ਜਿਹੜੇ ਵੀ ਟਰੈਕਟਰ ਤੇ ਬਹਿ ਜਿਓ, ਤੁਸੀਂ ਚਲਾ ਕੇ ਦੇਖ ਲਓ, ਘੰਟਾ ਚਲਾ ਲਓ, ਤੇਲ ਆਪਾਂ ਬਾਈ ਹੋਰਾਂ ਤੋਂ ਪਵਾ ਦਾਂਗੇ। ਜਦੋਂ ਤੁਹਾਡਾ ਯਕੀਨ ਬਣ ਗਿਆ ਨਾ ਵੀ ਬਾਕੀ ਬਾਈ ਸਾਡੇ ਦਿਲ ਨੂੰ ਜੱਚ ਗਿਆ, ਫੇਰ ਸੌਦਾ ਕਰ ਲਿਓ। ਟਰੈਕਟਰਾਂ ਦੀ ਇੱਥੇ ਚਲਾਉਣ ਦੀ ਫੁੱਲ ਗਰੰਟੀ ਹੈ।
ਬਿਲਕੁਲ ਜੀ।
ਤੇ ਹਨਾ ਮਿੱਤਰੋ, ਸਾਰੇ ਟਰੈਕਟਰ ਘੈਂਟ ਨੇ। ਤੇ ਲੈ ਮਿੱਤਰੋ, ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਦਵਾਂਗੇ। ਆਹ ਖੜਾ ਜਿਵੇਂ ਸਵਰਾਜ 735 ਬਈ, ਮਾਡਲ ਕਿੰਨਾ?
ਇਹ 2006 ਹੈ ਜੀ।
2006 ਮਾਡਲ ਹੈ। ਤੇ ਬਈ ਆਹ ਕਿੰਨਾ ਮਾਡਲ ਹੈ ਮੈਸੀ?
ਹਾਂਜੀ, ਇਹ ਵੀਰੇ ਮਾਡਲ ਤਾਂ ਪੁਰਾਣਾ ਏ, ਇਹਦੇ ਵਿੱਚ ਜਾਣੀ ਕਿ ਮੋਡੀਫਿਕੇਸ਼ਨ ਕਰੀ ਹੋਈ, ਮੈਂ ਇੰਜਣ 3230 ਵਾਲਾ ਰੱਖਿਆ ਵਾ, 10 ਮਾਡਲ ਦਾ।
ਹਾਂਜੀ, ਅੱਛਾ, ਜਾਣੀ ਕਿ ਨਿਊ ਹਾਲੈਂਡ ਦਾ 10 ਮਾਡਲ ਦਾ ਇੰਜਨ ਰੱਖਤਾ।
ਹਾਂਜੀ, 3230 ਦਾ ਜੀ।
ਉਹ ਕਿਹੜੇ ਚੌਕੜਾ ਟਾਇਰਾਂ ਦਾ ਵਧੀਆ ਪਾਤਾ।
ਇਹ ਵੀ ਮੈਸੀ ਦੇ ਇੰਜਣ 'ਚ ਆਇਆ ਨਾ 3230।
ਠੀਕ ਹੈ ਜੀ, ਓਕੇ।
ਹਾਂ, ਇਹਨੂੰ ਮੈਸੀ ਦੇ ਸਿੰਪਸਨ ਇੰਜਣ 'ਚ ਆਇਆ ਬਾਈ।
ਤੇ ਬਈ ਜਿਹੜਾ ਆਹ ਖੜਾ 275, ਇਹ ਹੈਗਾ 2007 ਮਾਡਲ।
ਇਹ 2007 ਮਾਡਲ ਹੈ ਜੀ।
ਤੇ ਆਹ ਬਈ 5103 ਜੌਂਡੀਅਰ, ਇਹ ਹੈਗਾ 2006 ਮਾਡਲ।
ਇਹ 2006 ਮਾਡਲ ਹੈ ਜੀ।
ਤੇ ਬਈ ਆਹ 575, ਇਹ 5 ਮਾਡਲ ਆ।
ਇਹ 2005 ਹੈ ਜੀ।
ਤੇ ਬਈ ਜਿਹੜਾ ਆਹ ਖੜਾ 241 ਮੈਸੀ, 2013 ਮਾਡਲ।
ਇਹ 2013 ਜੀ। ਹਾਂਜੀ,
ਤੇ ਮੈਨੂੰ ਹੁਣ ਇਹ ਦੱਸਿਓ, ਆਪਣੇ ਲਵੇ ਮਹਿੰਗੇ ਤੋਂ ਮਹਿੰਗਾ ਟਰੈਕਟਰ ਕੀ ਰੇਟ ਦਾ, ਸਸਤੇ ਤੋਂ ਸਸਤਾ ਕੀ ਰੇਟ ਦਾ?
ਫਿਲਹਾਲ ਜੀ ਆਪਣੇ ਕੋਲ ਇਹੀ ਸਭ ਤੋਂ ਮਹਿੰਗਾ ਹੈ।
ਇਹ ਸਭ ਤੋਂ ਮਹਿੰਗਾ ਆ, ਜਿਹੜੇ ਸਾਰੇ ਖੜੇ ਨੇ ਸਸਤੇ ਨੇ।
ਹਾਂਜੀ, ਬਿਲਕੁਲ ਜੀ।
ਓਕੇ, ਤੇ ਬਈ ਇਹ ਕਿੰਨਾ ਮਾਡਲ ਹੈ?
ਇਹ 2013 ਹੈ ਜੀ।
13 ਤਾਂ ਹੈਗਾ ਮਾਡਲ,
ਹਾਂਜੀ, ਇਹਦੇ ਟਾਇਰ ਨਾਲ ਦੇ ਨੇ ਟਰੈਕਟਰ ਦੇ।
ਟਾਇਰ ਨਾਲ ਦੇ ਨੇ, ਯਾਨੀ ਕਿ ਫਿਰ ਗਿਣਤੀ ਦੇ ਘੰਟੇ ਚੱਲਿਆ ਹੋਇਆ ਇਹ।
ਬਿਲਕੁਲ ਜੀ। ਹਾਂਜੀ ਹਾਂਜੀ। ਹਾਂ, ਨੰਬਰ ਇਹਦਾ PB 10 ਲੁਧਿਆਣੇ ਦਾ ਜੀ।
ਓਕੇ, ਤੇ ਬਈ ਨੰਬਰ ਵੀ ਤਾਂ ਲੋਕਲ ਹੈ, PB 10 ਲੁਧਿਆਣੇ ਦਾ ਨੰਬਰ ਹੈ।
ਹਾਂਜੀ ਹਾਂ, ਨਾਮ ਹੈ ਮਤਲਬ ਕਿ ਨਾਮ ਸੈਕਿੰਡ ਓਨਰ ਮੋਹਾਲੀ 'ਚ ਹੋਇਆ ਬਾਈ ਇਹ।
ਓਕੇ ਓਕੇ, ਸੈਕੰਡ ਨਾਮ ਓਨਰ ਹੈ।
ਹਾਂਜੀ ਬਿਲਕੁਲ ਜੀ।
ਠੀਕ ਆ ਬਾਈ। ਤੇ ਬਾਈ ਮੈਨੂੰ ਇਹ ਦੱਸਿਓ, ਕਲਰ ਤਾਂ ਤੁਸੀਂ ਕਰਵਾਉਂਦੇ ਹੀ ਨਹੀਂ, ਉਹ ਤਾਂ ਜਿਵੇਂ ਕਿਸਾਨ ਦੇ ਘਰੋਂ ਆ ਗਿਆ ਉਦਾਂ ਹੀ ਸੇਲ ਕਰ ਦਿੰਦੇ ਹੋ।
ਨਾ ਜਮਾ ਵੀ ਨਹੀਂ ਬਾਈ। ਰੰਗ ਦਾ ਤਾਂ ਬਾਈ ਜੇ ਕਿਤੇ ਮਤਲਬ ਕਿ ਚਲੋ ਬੰਦਾ ਕੋਈ ਸਾਬਤ ਕਰ ਦੇਵੇ ਇੱਥੇ ਰੰਗ ਹੋਇਆ ਵਾ, ਤਾਂ ਟਰੈਕਟਰ ਬਿਨਾਂ ਪੈਸਿਆਂ ਤੋਂ ਦੇ ਦੂੰਗਾ।
ਹਾਂ, ਓਕੇ, ਠੀਕ ਆ।
ਹਾਂ, ਬਾਕੀ ਤੁਸੀਂ ਦਿਖਾ ਦਿਓ ਕਿਸੇ ਟਰੈਕਟਰ ਨੂੰ ਕੱਪੜਾ ਵੱਜਿਆ ਵਾ ਜਾਂ ਪਾਲਸ ਵੱਜੀ ਹੋਈ ਆ।
ਹਾਂ, ਮਤਲਬ ਬਾਕੀ ਵੱਡੀ ਗੱਲ ਇਹ ਵੀ ਇਹ ਬਾਈ ਹੋਰਾਂ ਕੋਲੇ ਯਾਰ ਸਮਾਂ ਹੀ ਨਹੀਂ। ਇਹ ਕਹਿੰਦੇ ਬਾਈ ਸਾਡੇ ਲਵੇ ਸਮਾਂ ਨਹੀਂ ਵੀ ਅਸੀਂ ਸਾਫ਼ ਕਰ ਕਰ ਖੜਾਈਏ, ਹਨਾ।
ਹਾਂਜੀ,
ਤੇ ਬਾਈ ਮੈਨੂੰ ਇਹ ਦੱਸਿਓ, ਇਹਦਾ ਮੁੱਲ ਵਾੜੀ ਕੀ ਆ ਟਰੈਕਟਰ ਦੀ?
ਇਹਦੀ ਬਾਈ ਡਿਮਾਂਡ ਆਪਾਂ 3,20,000 ਕਰਦੇ ਹਾਂ।
3,20,000।
ਹਾਂ,
ਤੇ ਮੌਕੇ ਤੇ ਕਿੰਨੇ ਕੁ ਦਾ ਦੇ ਦਾਂਗੇ?
ਮੌਕੇ ਤੇ ਕਰ ਦਾਂਗੇ ਡਿਸਕਾਊਂਟ 15,000 ਦਾ ਬਾਈ।
15,000।
3,20,000, 3,05,000 ਦਾ ਹੀ ਦੇ ਦਾਂਗੇ।
3 ਲੱਖ 5 ਦਾ ਦੇਵਾਂਗੇ।
ਹਾਂ ਜੀ, ਹਾਂ,
ਲੈ ਮਿੱਤਰੋ, 3 ਲੱਖ ਪਰ ਪੂਰੇ ਦਾ ਲੈ ਜਿਓ, ਬਸ 3 ਲੱਖ ਦਾ ਲੈ ਜਿਓ, ਠੀਕ ਹੈ ਉਸਤਾਦ?
ਲਾਸਟ ਰੇਟ ਆਈ ਹੈ।
ਹਾਂ ਚਲੋ 3 ਲੱਖ ਦਾ ਲੈ ਜਿਓ, ਠੀਕ ਹੈ ਨਾ।
ਹਾਂਜੀ,
ਤੇ ਬਾਈ ਜਿਹੜਾ ਆਹ ਖੜਾ ਹੈਗਾ 575,
ਇਹ 2005 ਮਾਡਲ ਹੈ ਜੀ।
ਇਹ ਹੈਗਾ 2005 ਮਾਡਲ। ਧਰਮੇ ਕੈਮਰਾ ਮਾਰ ਕੇ ਨਾ ਇੱਧਰ, ਸਾਰਾ ਓਰੀਜਨਲ ਵਾਲਾ ਟਰੈਕਟਰ ਆ, ਮਹਿੰਦਰਾ 575 2005 ਮਾਡਲ ਆ ਬਾਈ।
ਇਹ ਵੀ ਆਲ ਓਰੀਜਨਲ ਹੈ ਜੀ। ਹਾਂਜੀ, 5 ਮਾਡਲ ਹੈ ਜੀ।
ਟਾਇਰਾਂ ਦੀ ਕੰਡੀਸ਼ਨ ਗੱਲ ਕਰ ਲਓ ਸੱਜਣੋ, ਘੈਂਟ ਪਈ ਆ, ਹਨਾ।
ਅੱਧੇ ਕੁ ਟਾਇਰ ਹੈ ਜੀ।
ਅੱਧੇ ਕੁ ਟਾਇਰ ਪਏ ਆ ਤੇ ਮਗਰਲੇ ਤਾਂ ਅੱਧਿਆਂ ਤੋਂ ਵੱਧ ਪਏ ਆ ਬਾਈ।
ਹਾਂਜੀ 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 ਹਾਂਜੀ
ਆਹ ਸਿਸਟਮ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਤੇ ਛਤਰੀ ਵੀ ਘੈਂਟ ਲੱਗੀ ਹੋਈ ਹੈ।
ਹਾਂਜੀ। ਆਪਾਂ ਤਾਂ ਵੀਰੇ ਟਾਇਰ ਪੰਜ ਪੈਸੇ ਘੱਟੇ ਦੱਸਦੇ ਹੁੰਦੇ ਆ।
ਓਕੇ, ਤੁਸੀਂ ਮਤਲਬ ਵੱਧ ਨਹੀਂ ਦੱਸਦੇ, ਘਟਾ ਕੇ ਗੱਲ ਕਰਦੇ ਹੋ।
ਹਾਂ, ਘੱਟ ਕੇ ਤੇ ਦੱਸਣੇ ਆ।
ਲਾਈਟਾਂ ਲੂਟਾਂ ਪੂਰੀਆਂ ਘੈਂਟ ਲੱਗੀਆਂ ਹੋਈਆਂ ਨੇ ਨਾ।
ਹਾਂ,
ਤੇ ਬਾਈ ਇਹਦੀ ਕੀ ਡਿਮਾਂਡ ਹੈ? ਨੰਬਰ ਇਹਦਾ ਵੀ ਪੰਜਾਬ ਦਾ ਚ?
ਪੰਜਾਬ ਨੰਬਰ ਹੈ ਜੀ।
ਓਕੇ, ਤੇ ਇਹ ਕਿਵੇਂ ਓਨਰ ਹੋਊ?
ਹਾਂਜੀ, ਇਹਦਾ ਵੀਰੇ ਓਨਰ ਨਹੀਂ ਪਤਾ ਜੀ, ਦੇਖਣੀ ਪੈਣੀ ਆਰ।
ਚਲੋ ਕੋਈ ਗੱਲ ਨਹੀਂ, ਛੱਡ ਪਰੇ।
ਹਾਂਜੀ ਹਾਂਜੀ, ਸਾਰਾ ਕੁਛ।
ਤੇ ਬੰਪਰ ਉੱਪਰ ਕੈਮ ਲੱਗਿਆ ਹੋਇਆ, ਮੁੱਲ ਕੀ ਹੈ ਇਹਦਾ?
ਹਾਂਜੀ, ਇਹਦੀ ਆਪਾਂ ਡਿਮਾਂਡ ਕਰਦੇ ਜੀ 2,70,000।
2,70,000।
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਬਣੂ ਕਿੰਨੇ ਦਾ? 2.5 ਲੱਖ ਦਾ ਦੇ ਦਾਂਗੇ। ਚੱਲ ਮਿੱਤਰੋ 2.5 ਲੱਖ ਦਾ ਲੈ ਜਿਓ। ਤੇ ਬਈ ਜਿਹੜਾ ਆਹ ਖੜਾ ਜੌਂਡੀਅਰ,
ਇਹ ਵੀਰ ਜੀ 2006 ਮਾਡਲ ਹੈ ਜੀ।
ਸੇ ਤਾਂ ਹੈਗਾ ਮਾਡਲ।
ਹਾਂਜੀ, ਇਹ ਕਾਲੇ ਇੰਜਣ ਵਾਲਾ ਬਾਈ, 5103S 42 HP ਚ ਹੈ ਤੇ ਇਹਨਾਂ ਟਰੈਕਟਰਾਂ ਦਾ ਤੇਲ ਖਰਚਾ ਬਹੁਤ ਘੱਟ ਹੈ।
ਓਕੇ, 42 HP ਚ ਹੈ। ਅੱਛਾ, ਖਰਚਾ ਘੱਟ ਦਿਖਾਉਂਦੇ ਆ।
ਨੰਬਰ 2 ਗੱਲ, ਜਿਹੜੇ ਵੀ ਵਰਤ ਰਹੇ ਆ ਟਰੈਕਟਰਾਂ ਨੂੰ, ਜਿਹਨਾਂ ਕੋਲ ਹੈਗੇ ਆ, ਉਹ ਕਹਿੰਦੇ ਵੀ ਇਹ ਟਰੈਕਟਰ ਬਹੁਤ ਵੀਰਾਂ ਨੇ ਤਾਂ ਟਰੈਕਟਰ ਵੇਚੇ ਨਹੀਂ।
ਹਾਂ, ਵੇਚੇ ਹੀ ਨਹੀਂ।
ਹਾਂ ਹਾਂਜੀ
ਅਸਲ ਨਾ ਬਈ ਹੋਰ ਗੱਲ ਹੈ, ਕਾਲੇ ਢਿੱਡ ਦੇ ਵਿੱਚ ਚਾਹੇ 5310 ਆ ਗਿਆ, ਚਾਹੇ 5103 ਆ ਗਿਆ, ਇਹ ਕਾਮਯਾਬ ਬੜੇ ਮੰਨੇ ਆ ਕਿਸਾਨਾਂ ਨੇ।
ਹਾਂਜੀ, ਬਿਲਕੁਲ ਜੀ। ਇਹਦੇ ਵੀਰੇ ਕਾਮਯਾਬ ਇਦਾਂ, ਇਹਦੀ ਟਰੈਕਟਰ ਦੀ ਜਿੰਨਾ ਵੀ ਇਹਦਾ ਪਾਰਟ ਆਉਂਦਾ ਸੀਗਾ ਇੰਜਣ, ਇਹ ਆਪਣੇ ਸਿਰਫ ਇੰਡੀਆ ਵਿੱਚ ਆ ਕੇ ਟਰੈਕਟਰ ਅਸੈਂਬਲ ਹੁੰਦਾ ਸੀਗਾ।
ਓਕੇ,
ਇਹ ਟਰੈਕਟਰ ਬਾਹਰੋਂ ਆਉਂਦਾ ਸੀ, ਇਹ ਟਰੈਕਟਰ ਆਪਣੇ ਇੰਡੀਆ ਵਿੱਚ ਸਿਰਫ ਆ ਕੇ ਅਸੈਂਬਲ ਹੋਏ ਆ, ਤਾਂ ਕਰਕੇ ਟਰੈਕਟਰ ਵੱਧ ਕਾਮਯਾਬ ਹੋਏ ਨੇ। ਇਹਨਾਂ ਦਾ ਡੀਜ਼ਲ ਖਰਚਾ ਵੀ ਘੱਟ ਹੈ।
ਠੀਕ ਆ, ਠੀਕ ਆ, ਓਕੇ। ਤੇ ਹੁਣ ਬਈ ਇਹ ਬਣੂ ਕਿੰਨੇ ਦਾ, ਮੈਨੂੰ ਇਹ ਦੱਸਿਓ।
ਹਾਂ, ਇਹਦੀ ਵੀਰ ਜੀ ਬਿਲਕੁਲ ਜਾਇਜ਼ ਰੇਟ ਹੈ ਇਹਦਾ, 2,20,000 ਡਿਮਾਂਡ ਕਰਦੇ ਹਾਂ ਆਪਾਂ 6 ਮਾਡਲ ਦੀ।
2 ਲੱਖ ਤੇ 20,000।
ਜੇ ਆਪਾਂ ਗੱਲ ਕਰੀਏ 735 ਜਾਂ ਮਹਿੰਦਰਾ ਵੀ ਨਹੀਂ ਆਉਂਦਾ ਇਸ ਰੇਟ ਦੇ ਵਿੱਚ।
ਹਾਂ, ਹੁਣ ਦੇ ਦਈਏ ਕਿੰਨੇ ਦਾ ਆਪਾਂ ਇਹਨੂੰ, ਐਂ ਦੱਸਿਓ।
ਇਹ ਲਾਸਟ ਆਪਾਂ 2 ਲੱਖ ਦਾ ਟਰੈਕਟਰ ਦੇ ਦੂੰਗਾ, ਲਾਸਟ ਰੇਟ ਆ ਜੀ।
2 ਲੱਖ ਦਾ ਚੱਕ ਲਿਓ ਮਿੱਤਰੋ ਕਰਾਂ। ਹਾਂ,
ਆਪਣਾ 2006 ਮਾਡਲ ਹੈ।
6 ਮਾਡਲ ਇਹ।
ਹਾਂਜੀ, ਇਹ 2007 ਹੈ ਜੀ।
ਓਕੇ, ਤੇ ਬਈ ਜਿਹੜਾ ਆ ਖੜਾ ਇਹ ਹੈਗਾ 2007 ਮਹਿੰਦਰਾ 275।
ਹਾਂਜੀ,
ਚੌਕੜਾ ਟਾਇਰਾਂ ਦਿਖਾ ਦੇ ਧਰਮੇ, ਆ ਤਾਂ ਨਵਿਆਂ ਵਰਗੀ ਪਏ ਨੇ, ਹਨਾ।
ਪਿਛਲੇ ਦਾ ਨਵਾਂ ਹੀ ਹੈ ਜੀ। ਹਾਂਜੀ, ਬਿਲਕੁਲ ਜੀ।
ਮਗਰਾੜ ਮਗਰੂੜ ਦਿਖਾਈ, ਟੇਪ ਹੋਈ ਹੈ, ਜੂਹ ਜੀ ਲੱਗੀ ਹੋਈ ਹੈ, ਕੱਲਾ ਬਾਜਾ ਹੀ ਲਾਉਣ ਵਾਲਾ।
ਇਹ ਟਰੈਕਟਰ ਕਿਤੇ ਕਿਤੇ ਤੇ ਬਾਈ ਆਪਾਂ ਨੇ ਕੁਝ ਨਹੀਂ ਕਰਾਇਆ ਇਹਨੂੰ, ਮਤਲਬ ਕਿ ਕਿਤੋਂ ਕਿਤੋਂ ਟੱਚਿੰਗ ਹੋਈ ਹੋਈ ਹੈ।
ਓਕੇ, ਪਹਿਲਾਂ ਦੀ ਕਿਸਾਨ ਦੇ ਘਰੋਂ ਹੋਈ ਹੋਈ ਹੈ,
ਹਾਂ, ਉਹ ਵੀ ਹੁਣ ਦੀ ਨਹੀਂ ਹੋਈ ਵੀ, 2-3 ਸਾਲ ਪਹਿਲਾਂ ਦੀ ਹੋਈ ਵੀ ਹੈ।
2-3 ਸਾਲ ਪਹਿਲਾਂ ਦੀ ਹੋਈ ਹੋਈ ਹੈ।
ਹਾਂਜੀ ਹਾਂਜੀ,
ਠੀਕ ਆ ਬਾਈ, ਹਨਾ। ਤੇ ਊਂ ਤੁਸੀਂ ਚੱਲ ਚਲਾਵੇ ਤਾਂ ਦੇਖਿਆ ਹੋਊਗਾ, ਟਰਾਈ ਲੈ ਕੇ ਵਧੀਆ।
ਚਲਾਈ ਚਲੂਈ ਦਾ ਵਧੀਆ ਵੀਰੇ।
ਓਕੇ, ਤੇ ਨੰਬਰ ਇਹਦਾ ਵੀ ਲੋਕਲ ਹੀ ਆ ਬਾਈ?
ਹਾਂ, ਇਹਦਾ ਨੰਬਰ ਨਹੀਂ ਬਾਈ, ਇਹਦਾ ਨੰਬਰ ਸ਼ਾਇਦ ਇਹ ਉਹਦਾ ਉੱਧਰ ਦਾ ਹੀ ਆ, ਤੁਹਾਡੇ ਏਰੀਆ ਦਾ ਨੰਬਰ ਆ। ਇਹ ਮੰਨ ਕੇ ਚਲੋ ਟਰੈਕਟਰ ਤੁਹਾਡੇ ਟਰੈਕਟਰ ਤੁਹਾਡੇ ਮੰਡੀ ਚੋਂ ਹੀ ਆਇਆ ਹੋਇਆ।
PB 56 ਰਾਏਕੋਟ ਦਾ ਹੈ। ਰਾਏਕੋਟ ਦਾ ਨੰਬਰ ਹੈ ਮਿੱਤਰੋ PB 56। ਤੇ ਬਾਈ ਇਹ ਦੱਸਿਓ, ਇਹ ਬਣੂ ਕਿੰਨੇ ਦਾ?
ਇਹਦੀ ਵੀਰ ਜੀ ਡਿਮਾਂਡ ਕਰਦੇ ਆਪਾਂ 2,65,000 ਰੁਪਈਆ।
ਓਕੇ।
ਹਾਂਜੀ।
ਢਾਈ ਦਾ ਇਹ ਦੇ ਦਾਂਗੇ।
ਢਾਈ ਤੇ ਥੋੜਾ ਉੱਪਰ ਹੀ ਮਿਲੂਗਾ ਜੀ।
ਚੱਲ ਮੰਨ ਲਿਓ, ਢਾਈ ਕੁ ਦਾ ਲੈ ਜਿਓ ਹੁਣ।
ਹਾਂਜੀ।
ਤੇ ਬਾਈ ਜਿਹੜਾ ਆਹ ਖੜਾ ਹੁਣ ਦੱਸ ਇਹਦੇ ਬਾਰੇ, ਕਹਿੰਦਾ ਸੀ ਵੀ ਕੱਲਾ ਇਹ ਮਾਡਲ ਹੀ 92 ਆ।
ਨਹੀਂ, ਮਾਡਲ ਤਾਂ ਮੈਨੂੰ ਇਹਦਾ ਮਾਡਲ ਪੱਕਾ ਕਨਫਰਮ ਨਹੀਂ ਹੈਗਾ ਜੀ।
ਹਾਂਜੀ।
ਤੇ ਮਾਡਲ ਇਹ ਹੈਗਾ ਕੱਲਾ ਜਿਹੜਾ ਮੈਸੀ ਆਇਆ ਹੁਣ 35।
ਅੱਛਾ।
ਠੀਕ ਹੈ ਜੀ। ਇਹਦੇ ਮੈਂ ਇੰਜਣ ਉੱਚੇ ਮਾਡਲ ਵਾਲਾ ਰੱਖਿਆ ਵਾ, 10 ਮਾਡਲ ਵਾਲਾ 3230 ਦਾ।
10 ਮਾਡਲ ਨਿਊ ਹਾਲੈਂਡ 3230 ਦਾ ਇੰਜਨ ਆਪਾਂ ਇਹਦੇ ਵਿੱਚ ਰੱਖਤਾ।
3230 ਦੇ ਵਿੱਚ ਸਿੰਪਸਨ ਇੰਜਣ ਆਉਂਦਾ ਸੀਗਾ ਮੈਸੀ ਵਾਲਾ ਜੀ।
ਠੀਕ ਹੈ ਜੀ।
ਉਹ ਇੰਜਣ ਰੱਖਿਆ ਹੋਇਆ ਇਹਦੇ 'ਚ ਜੀ।
ਧਰਮੇ ਦਿਖਾ ਨੇੜੇ ਆ ਕੇ, ਆ ਨਿਊ ਹਾਲੈਂਡ ਦਾ ਇੰਜਨ ਰੱਖਤਾ ਬਾਈ ਉਹਨਾਂ ਨੇ ਮੈਸੀ ਦੇ ਵਿੱਚ। ਕਹਿੰਦੇ 3230 ਦੇ ਵਿੱਚ ਉਦੋਂ ਮੈਸੀ ਦਾ ਇੰਜਨ ਹੀ ਆਉਂਦਾ ਹਨਾ ਬਾਈ?
ਹਾਂਜੀ ਹਾਂ।
ਓਕੇ।
ਬੈਟਰੀ ਦੀ ਜਮਾ ਨਵੀਂ ਮਰਾਉਣ ਦੀ ਹੈ ਜੀ।
ਨਵੀਂ ਬੈਟਰੀ ਹੈ ਇਹ ਚ।
2 ਸਾਲ ਦੀ ਗਾਰੰਟੀ ਹੈ ਬੈਟਰੀ ਦੀ।
ਠੀਕ ਹੈ ਜੀ।
ਹਾਂਜੀ।
ਉਹ ਗੇਰਾਂ ਗੂਰਾਂ ਦਾ ਤਾਂ ਮਰੂਤੀ ਵਾਂਗੂ ਚੱਲਦਾ ਹੋਊ ਇਹ।
ਗੇਰਾਂ ਗੂਰਾਂ ਦਾ ਬਾਈ ਇਹਦੀ ਚਲਾਈ ਇੰਨੀ ਸੋਹਣੀ ਹੈ ਟਰੈਕਟਰ ਦੀ, ਪੁੱਛੋ ਨਾ।
ਅੱਛਾ।
ਬਹੁਤ ਸੋਹਣੀ ਚਲਾਈ ਹੈ।
ਠੀਕ ਹੈ।
ਆਜਾ ਬਾਈ।
ਤੇ ਬਾਈ ਮੈਨੂੰ ਇਹ ਦੱਸਿਓ, ਇਹ ਕਿੰਨੇ ਦਾ ਦੇ ਦਾਂਗੇ ਆਪਾਂ?
ਵੀਰ ਜੀ ਇਹਦੀ ਡਿਮਾਂਡ 1,15,000।
1 ਲੱਖ ਤੇ 15,000।
ਹਾਂ, ਜਾਣੀ ਕਿ ਬਾਈ ਇੱਕ ਗੱਲ ਆ, ਕਿਸੇ ਵੀਰ ਨੇ ਟਰੈਕਟਰ ਤਿਆਰ ਕਰਾਉਣਾ ਨਾ ਇਹ, ਇਹਦੇ ਪਰ ਜਾ ਕੇ 1 ਰੁਪਿਆ ਵੀ ਨਹੀਂ ਲਾਉਣਾ, ਸਿਰਫ ਟਰੈਕਟਰ ਮਤਲਬ ਕਿ ਕੋਈ ਵਧੀਆ ਪੇਂਟੋ ਰੰਗ ਕਰਾ ਲਓ, ਟਰੈਕਟਰ ਦੀ ਕੰਡੀਸ਼ਨ।
ਹਾਂ, ਪੇਂਟ ਹੀ ਵੱਜੂ ਕੱਲਾ ਮਤਲਬ।
ਇਹਦਾ ਬਾਈ ਮੁਰਲਾ ਹਿੱਸਾ ਵੀ ਬੜਾ ਉੱਚਾ ਦੇਖੋ ਮੂਹਰੇ ਤੋਂ ਟਰੈਕਟਰ।
ਹਾਂ ਠੀਕ ਆ।
ਹਾਂ, ਆ ਵੀ ਮੁਰਲਾ ਹਿੱਸਾ ਚੇਂਜ ਹੋਇਆ, ਪੈਸੇ ਦਾ ਮੰਨ ਕੇ ਚਲੋ 50-60 ਹਜ਼ਾਰ ਉੱਪਰ ਉੱਪਰ ਲੱਗਿਆ ਵਾ।
ਬਾਕੀ ਹੋਰ ਧਰਮੇ ਉਹ ਦਿਖਾਈ, ਉਹਦੇ ਰੇਸ ਰੂਸ ਦੇਖ, ਜਿਹੜੇ ਮੁੰਡੇ ਨਵੇਂ ਟਰੈਕਟਰਾਂ ਦੇ ਲਵਾਉਂਦੇ ਆ ਨਾ, ਇਹਦੇ ਲਵਾਈਆਂ ਹੋਈਆਂ ਨੇ।
ਰੇਸ ਵੀ ਦੂਜੀ ਲੱਗੀ ਹੋਈ। ਹਾਂਜੀ ਹਾਂ। ਬਾਕੀ ਦੇਖ ਲਓ ਬਾਈ ਟਰੈਕਟਰ ਸੁੱਕਾ ਕਿਤੋਂ ਲੀਕ ਨਹੀਂ ਹੈਗਾ। ਚਲਾਈ ਦਾ ਟਰੈਕਟਰ ਦਾ ਮਤਲਬ ਕਿ 20 ਮਾਡਲ ਨੂੰ ਵੀ ਮਾਰ ਪਾਉਂਦਾ, ਇੰਨੀ ਸਾਫ ਚਲਾਈ।
ਅੱਛਾ ਜੀ, ਓਕੇ ਗੁੱਡ।
ਹਾਂ ਹਾਂ, ਕਿਸੇ ਨੇ ਸ਼ੌਂਕ ਨੂੰ ਘਰਾਂ ਰੱਖਣਾ, ਕੱਖਾਂ ਵਾਸਤੇ ਲੈਣਾ, ਇਹਦਾ ਟਰੈਕਟਰ ਦਾ ਖਰਚਾ ਵੀ ਘੱਟ ਹੈ ਜੀ।
ਹਾਂ ਠੀਕ ਹੈ ਜੀ। ਬਈ ਇਹ ਕਿੰਨੇ ਦਾ ਦੇ ਦਈਏ ਫਿਰ ਆਪਾਂ?
ਇਹ ਵੀ ਦੇ ਦਾਂਗੇ ਬਾਈ ਫੁੱਲ, ਬਸ ਜਿੰਨੇ ਤੁਸੀਂ ਕਹਿਤਾ ਉਨੇ ਦਾ ਦੇ ਦੇਣਾ, ਦੇ ਦਿਓ ਕੋਈ ਗੱਲ।
ਪੂਰਿਆਂ ਦਾ ਦੇ ਦਈਏ? 1 ਲੱਖ ਦਾ ਮੈਂ ਬਣ ਜੂ ਮਿੱਤਰੋ। ਤੇ ਬਈ ਜਿਹੜਾ ਆ ਖੜਾ ਸਵਰਾਜ 735, ਇਹ ਹੈਗਾ 2006 ਮਾਡਲ।
ਇਹ 2006 ਮਾਡਲ ਹੈ ਜੀ। ਹਾਂਜੀ, ਟਾਇਰ 40 ਕੁ ਪੈਸੇ, ਮੁਰਲੇ ਵੱਧ ਆ ਥੋੜੇ ਜਿਹੇ।
ਓਕੇ। ਮੂਰਲੇ ਹਾਂ ਵੱਧ ਨੇ ਤੇ ਮਗਰਲੇ ਟਾਇਰ ਹੈਗੇ ਨੇ 40 ਕੁ ਪੈਸੇ।
ਹਾਂਜੀ,
ਓਕੇ। ਤੇ ਕੰਡੀਸ਼ਨ ਕੰਡੂਸ਼ਨ ਦਾ ਇਹ ਵੀ ਓਰੀਜਨਲ ਹੀ ਲੱਗਦਾ ਹਨਾ ਬਾਈ?
ਕੰਡੀਸ਼ਨ ਦਾ ਹਾਂ, ਇਹ ਸਾਰਾ ਟਰੈਕਟਰ ਓਰੀਜਨਲ ਹੈ ਜੀ।
ਓਕੇ।
ਹਾਂ,
ਤੇ ਬਾਕੀ ਇਹਦਾ ਨੰਬਰ ਨੇ, ਇਹਦਾ ਵੀ ਪੰਜਾਬ ਦਾ ਹੀ ਆ ਬਾਈ?
ਇਹਦਾ ਨੰਬਰ ਲੋਕਲ ਸ਼ਾਇਦ ਆਪਣੇ ਰੋਪੜ ਦਾ ਹੀ ਹੈ ਜੀ।
ਓਕੇ।
ਹਾਂਜੀ, ਇਹਦੀ ਆਪਾਂ ਡਿਮਾਂਡ ਕਰਦੇ ਹਾਂ ਜੀ 2,30,000 ਰੁਪਈਆ।
ਤੇ ਫਿਰ ਇਹ ਕਿੰਨੇ ਕੁ ਦਾ ਬਣ ਜੂ? 2 ਲੱਖ ਤੇ 30,000।
ਹਾਂਜੀ, ਇਹ ਆਪਾਂ ਦੇ ਦਾਂਗੇ 2,15,000 ਦਾ ਜੀ।
ਇਹ ਕਿੰਨੇ ਤੱਕ ਦਾ ਦੇ ਦਾਂਗੇ ਆਪਾਂ? 2,10,000 ਦਾ ਲੈ ਜਿਓ ਯਾਰ, ਚੱਕੋ ਹਨਾ। ਟਰੈਕਟਰ ਸਾਰੀ ਘੈਂਟ ਨੇ ਮਿੱਤਰੋ। ਜੇ ਕਿਸੇ ਭਰਾ ਨੇ ਟਰੈਕਟਰ ਲਿਜਾਣੇ ਆ ਨਾ ਵਾਜਬ ਰੇਟਾਂ ਦੇ, ਯਾਨੀ ਕਿ ਲੱਖ ਰੁਪਏ ਦੇ ਵਿੱਚ ਆਹ ਟਰੈਕਟਰ ਬਣ ਜੂ, 3 ਲੱਖ ਦੇ ਵਿੱਚ ਉਹ ਬਣ ਜੂ, ਸਾਰੀ 1 ਲੱਖ ਤੋਂ ਲੈ ਕੇ 3 ਲੱਖ ਦੀ ਰੇਂਜ ਦੇ ਨੇ।
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਇਹ ਆ ਬਾਈ ਵੀ ਉਰੇ ਤੇ ਆਪਣੇ ਆ ਕੇ ਤਸੱਲੀ ਚਾਹੇ ਅੱਧਾ ਘੰਟਾ ਕਰਿਓ, ਘੰਟਾ ਕਰ ਲਓ, ਤੇਲ ਸਾਡਾ ਲੀਟਰ ਲੱਗੇ 2 ਲੀਟਰ ਲੱਗੇ ਉਹ ਸਾਡਾ ਹੈ।
ਹਾਂ ਉਹ ਸਾਡਾ। ਓਕੇ।
ਯਾਨੀ ਕਿ ਸਾਡੀ ਗਾਰੰਟੀ ਸਿਰਫ ਤੁਹਾਨੂੰ ਟਰੈਕਟਰ ਦੀ ਇੱਥੇ ਤੱਕ ਹੀ ਹੈ।
ਹਾਂ
ਪੁਰਾਣੇ ਟਰੈਕਟਰ ਦੀ ਵੀਰ ਜਿਹੜੀ ਆਪਾਂ ਗਾਰੰਟੀ ਦਿੰਦੇ ਉਹ ਦਿੰਦੇ ਅਸੀਂ ਨਵੇਂ ਟਰੈਕਟਰ ਦੀ।
ਨਵੇਂ ਦੀ।
ਸਾਡੇ ਇੰਡੋ ਫਾਰਮ ਦੀ ਸਾਲ ਦੀ ਹੈ ਜੀ, ਜੌਨ ਡੀਅਰ ਦੀ 2 ਸਾਲ ਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ, ਬਾਕੀ ਜੋ ਹੈਗੀ ਨਵੀਂ ਕੰਪਨੀ ਤੋਂ ਦਿੰਦੇ ਆ, ਕਿਉਂਕਿ ਉਹ ਅਸੀਂ ਵੀ ਦਿੰਦੇ, ਉਹ ਸਾਨੂੰ ਕੰਪਨੀ ਦਿੰਦੀ ਹੈ।
ਓਕੇ ਓਕੇ ਓਕੇ। ਕੰਪਨੀ ਦਿੰਦੀ ਹੈ। ਓਕੇ।
ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਨਾਲ ਕੰਪਨੀ ਬੈਠੀ ਹੈ।
ਕਿਉਂਕਿ ਇੱਥੇ ਤੁਸੀਂ ਵੀ ਮਤਲਬ ਆਪਣੀ ਤਸੱਲੀ ਕਰਕੇ ਲੈਂਦੇ ਹੋ।
ਇਹ ਟਰੈਕਟਰ ਸਾਡੇ ਕੋਲ ਸਾਰੇ ਜ਼ਿਮੀਂਦਾਰਾਂ ਦੇ ਆਏ ਹੋਏ ਆ, ਜਿਵੇਂ ਸਾਨੂੰ ਜ਼ਿਮੀਂਦਾਰ ਦੱਸਦਾ ਏ ਉਵੇਂ ਅਸੀਂ ਦੱਸਦੇ ਆ ਜੀ।
ਠੀਕ ਹੈ ਜੀ। ਉਵੇਂ ਤੁਸੀਂ ਦੱਸ ਦਿੰਦੇ ਹੋ। ਹਾਂ
ਸਾਡੀ ਸਿਰਫ ਗਾਰੰਟੀ ਇੱਥੇ ਦੀ ਹੈ ਜੀ, ਹਫਤੇ ਦੀ 10 ਦਿਨ ਬਾਅਦ ਸਾਡੀ ਕੋਈ ਗਾਰੰਟੀ ਨਹੀਂ ਟਰੈਕਟਰ ਦੀ।
ਹਾਂ ਓਕੇ, ਠੀਕ ਹੈ। ਬਾਕੀ ਮਿੱਤਰੋ, ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਿਖਤਾ, ਤੁਸੀਂ ਸੰਪਰਕ ਕਰ ਲਓ। ਜਿਹੜਾ ਵੀ ਟਰੈਕਟਰ ਤੁਸੀਂ ਨੇ ਲੈਣਾ ਨਾ, ਰੋਪੜ ਆਉਣਾ ਪਊਗਾ ਤੁਹਾਨੂੰ। ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦੇ ਬਿਲਕੁਲ ਨਜ਼ਦੀਕ ਇਹ ਟਰੈਕਟਰਾਂ ਦੀਆਂ ਏਜੰਸੀਆਂ ਨੇ ਤੇ ਏਜੰਸੀਆਂ ਦੇ ਵਿੱਚ ਇਹ ਟਰੈਕਟਰ ਸਾਰੇ ਕਿਸਾਨ ਭਰਾਵਾਂ ਦੇ ਕਟਵਾਏ ਹੋਏ ਨੇ।
ਬਾਕੀ ਤੁਹਾਨੂੰ ਹੋਰ ਵੀ ਇੱਥੇ ਏਜੰਸੀਆਂ ਵਾ, ਲਗਭਗ ਤੁਹਾਨੂੰ ਇੱਥੇ 50 ਟਰੈਕਟਰ ਖੜੇ ਮਿਲ ਜਾਣਗੇ ਸੈਕਿੰਡ ਹੈਂਡ।
ਠੀਕ ਹੈ ਜੀ।
ਸਾਰੇ ਏਜੰਸੀਆਂ ਵਾਲੇ।
ਸਾਰੇ ਏਜੰਸੀਆਂ ਵਾਲੇ।
ਟਰੈਕਟਰ ਤੁਹਾਨੂੰ ਸਾਰੇ ਓਰੀਜਨਲ ਮਿਲਣਗੇ ਕਾਗਜ਼ ਪੱਤਰਾਂ ਦੇ ਓਕੇ ਮਿਲਣਗੇ ਜੀ।
ਓਕੇ। ਲੈ ਮਿੱਤਰੋ, ਓਰੀਜਨਲ ਦੀ ਗਾਰੰਟੀ ਹੈ, ਕਾਗਜ਼ ਪੱਤਰਾਂ ਦੀ ਓਕੇ ਦੀ ਗਾਰੰਟੀ ਹੈ।
ਬਿਲਕੁਲ ਜੀ।
ਜਿਹੜਾ ਕੁਝ ਬਾਈ ਉਰੀ ਕਹਿ ਕੇ ਦੇਣਗੇ ਤੇ ਇੱਥੇ ਦੇਣਗੇ।
ਬਿਲਕੁਲ ਜੀ, ਬਿਲਕੁਲ।
ਤੇ ਮਿੱਤਰੋ, ਕਰ ਲਓ ਸੰਪਰਕ।